ਤੁਹਾਡਾ ਸਾਰਿਆਂ ਦਾ ਮੇਰੇ YouTube channel P U P study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ B S M fifth. ਇਸ ਵਾਰ ਤੁਹਾਨੂੰ ਵਰਲਡ ਹਿਸਟਰੀ ਹੈ, ਵਰਲਡ ਹਿਸਟਰੀ ਦਾ ਜਿਹੜਾ ਸਿਲੇਬਸ ਇਸ ਚੈਨਲ ਤੇ ਸ਼ੁਰੂ ਕੀਤਾ ਗਿਆ ਹੈਗਾ। ਤਾਂ ਅੱਜ ਦਾ ਟੌਪਿਕ ਰਹਿਣ ਵਾਲਾ ਦੂਸਰੇ ਵਿਸ਼ਵ ਯੁੱਧ ਦੇ ਕਾਰਨ ਹੈ। ਪਹਿਲਾ ਵਿਸ਼ਵ ਯੁੱਧ ਇਸ ਚੈਨਲ ਤੇ ਕਰਾ ਦਿੱਤਾ ਗਿਆ। ਤਾਂ ਤੁਹਾਡੇ ਸਿਲੇਬਸ ਦੇ ਵਿੱਚ ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੋਨਾਂ ਦੇ ਕਾਰਨ ਤੇ ਨਤੀਜੇ ਦੋਨੇ ਹਨ, ਠੀਕ ਆ। ਤਾਂ ਅੱਜ ਕਰਦੇ ਹਾਂ ਦੂਸਰਾ ਵਿਸ਼ਵ ਯੁੱਧ। ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੂਸਰਾ ਵਿਸ਼ਵ ਯੁੱਧ ਸ਼ੁਰੂ ਕਰਨ ਤੋਂ ਪਹਿਲਾਂ ਦੋ ਸੰਧੀਆਂ ਹਨ, ਠੀਕ ਆ, ਮੋਸਟ ਇੰਪੋਰਟੈਂਟ ਹਨ, ਜਿਨ੍ਹਾਂ ਤੋਂ ਬਿਨਾਂ ਦੂਸਰਾ ਵਿਸ਼ਵ ਯੁੱਧ ਨਹੀਂ ਸਮਝਿਆ ਜਾ ਸਕਦਾ। ਇਹਨਾਂ ਸੰਧੀਆਂ ਉੱਤੇ ਤੁਹਾਨੂੰ ਸ਼ਾਰਟ ਕੁਐਸਚਨ ਵੀ ਆ ਸਕਦਾ ਹੈਗਾ, ਠੀਕ ਆ। ਤਾਂ ਪੜ੍ਹਦੇ ਹਾਂ। ਪਹਿਲਾ ਹੈਗਾ ਸ਼ਾਂਤੀ ਸਮਝੌਤਾ। ਉੱਨੀ ਸੌ ਉੱਨੀ ਤੋਂ ਉੱਨੀ ਸੌ ਵੀਹ ਦੇ ਵਿੱਚ, ਜਨਵਰੀ ਉੱਨੀ ਸੌ ਅਠਾਰਾਂ ਦੇ ਵਿੱਚ ਯੂ ਐਸ ਏ ਦੇ ਰਾਸ਼ਟਰਪਤੀ ਵਿਲਸਨ ਨੇ ਆਪਣੇ ਭਾਸ਼ਣ ਦੇ ਦੌਰਾਨ ਅਮਨ ਸ਼ਾਂਤੀ ਕਾਇਮ ਕਰਨ ਲਈ ਚੌਦਾਂ ਯੋਜਨਾਵਾਂ ਦਾ ਐਲਾਨ ਕੀਤਾ ਸੀ। ਇਸ ਦੇ ਆਧਾਰ ਤੇ ਜਰਮਨ ਨੇ ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ ਨੂੰ ਮਿੱਤਰ ਦੇਸ਼ ਸੀ ਜਿਹੜੇ ਇੰਗਲੈਂਡ, ਫਰਾਂਸ, ਰੂਸ ਨਾਲ ਅਸਥਾਈ ਸਮਝੌਤਾ ਕਰ ਲਿਆ, ਠੀਕ ਆ। ਕਿ ਫਸਟ ਵਰਲਡ ਵਾਰ ਦੇ ਵਿੱਚ ਜਰਮਨ ਜਿਹੜਾ ਹਾਰ ਗਿਆ ਸੀਗਾ, ਇੰਗਲੈਂਡ, ਫਰਾਂਸ ਤੇ ਰੂਸ ਜਿੱਤ ਗਏ ਸੀ, ਠੀਕ ਆ। ਤੇ ਜਿਹੜੇ ਯੂ ਐਸ ਏ ਦਾ ਰਾਸ਼ਟਰਪਤੀ ਸੀ, ਉਹਨਾਂ ਨੇ ਇਹਨਾਂ ਦੋਨਾਂ ਦੇ ਵਿੱਚ ਸਮਝੌਤਾ ਕਰਵਾ ਦਿੱਤਾ ਸੀ, ਪਰ ਇਹ ਸਮਝੌਤਾ ਕੀ ਸੀ? ਅਸਥਾਈ ਸੀ, ਠੀਕ ਆ। ਇਸ ਪਿੱਛੋਂ ਜਨਵਰੀ ਉੱਨੀ ਸੌ ਉੱਨੀ ਨੂੰ ਪੈਰਿਸ ਵਿਖੇ ਇੱਕ ਸ਼ਾਂਤੀ ਸੰਮੇਲਨ ਹੋਇਆ, ਜਿਸ ਵਿੱਚ ਹਾਰੇ ਅਤੇ ਹੋਰ ਕਈ ਦੇਸ਼ਾਂ ਨੇ ਭਾਗ ਲਿਆ। ਇਸ ਸੰਮੇਲਨ ਵਿੱਚ ਕਾਫੀ ਬਹਿਸ ਤੋਂ ਬਾਅਦ ਹਾਰੇ ਜਿਹੜੇ ਦੇਸ਼ਾਂ ਤੋਂ ਦਸਤਖਤ ਜਿਹੜੇ ਕਰਵਾ ਲਏ ਗਏ ਸੀ, ਠੀਕ ਆ। ਤਾਂ ਉਹਨਾਂ ਉੱਤੇ ਕਈ ਜੁਰਮਾਨੇ ਲਾ ਦਿੱਤੇ ਸੀਗੇ, ਉਹਨਾਂ ਤੋਂ ਧੱਕੇ ਨਾਲ ਸਾਈਨ ਜਿਹੜੇ ਕਰਵਾਏ ਗਏ ਸੀ, ਜਿਹੜਾ ਮੰਗ ਪੱਤਰ ਤਿਆਰ ਕੀਤਾ ਗਿਆ ਸੀ। ਤਾਂ ਇਹ ਸੀ ਸ਼ਾਂਤੀ ਸਮਝੌਤਾ। ਅੱਗੇ ਆ ਜਾਂਦੀ ਹੈ ਕਿ ਵਰਸਾਏ ਦੀ ਸੰਧੀ, ਜਿਹੜੀ ਹੋਈ ਸੀ ਅਠਾਈ ਜੂਨ ਉੱਨੀ ਸੌ ਉੱਨੀ। ਸ਼ਾਰਟ ਕੁਐਸਚਨ ਵੀ ਆ ਸਕਦਾ ਇਹਦੇ ਤੇ, ਠੀਕ ਆ। ਸ਼ਾਂਤੀ ਸੰਮੇਲਨ ਵਿੱਚ ਹੋਏ ਫੈਸਲੇ ਅਨੁਸਾਰ ਇੱਕ ਸੰਧੀ ਪੱਤਰ ਤਿਆਰ ਕੀਤਾ ਗਿਆ, ਠੀਕ ਆ। ਤਾਂ ਫੈਸਲਾ ਕਰਾਉਣ ਦੇ ਲਈ ਇੱਕ ਸੰਧੀ ਪੱਤਰ ਤਿਆਰ ਕੀਤਾ ਗਿਆ ਸੀ, ਜਿਸ ਉੱਤੇ ਹਾਰੇ ਦੇਸ਼ਾਂ ਨੇ ਵੀ ਸਾਈਨ ਕੀਤੇ ਤੇ ਮਿੱਤਰ ਦੇਸ਼ਾਂ ਨੇ, ਹਾਰੇ ਦੇਸ਼ਾਂ ਨੇ ਵੀ ਸਾਈਨ ਕੀਤੇ ਤੇ ਮਿੱਤਰ ਦੇਸ਼ਾਂ ਨੇ ਵੀ, ਠੀਕ ਆ। ਤੇ ਜਿਹੜੇ ਮਿੱਤਰ ਦੇਸ਼ਾਂ ਨੇ ਜਾਣ ਬੁੱਝ ਕੇ ਜਰਮਨੀ ਦੇ ਪ੍ਰਤੀਨਿਧ ਤੋਂ ਵਰਸਾਏ ਵਿਖੇ ਸਾਈਨ ਕਰਵਾਏ ਸੀ, ਠੀਕ ਆ। ਤੇ ਜਾਣ ਬੁੱਝ ਕੇ ਉਹਨਾਂ ਨੇ ਵਰਸਾਏ ਵਿਖੇ ਜਿਹੜਾ ਇਹ ਸੰਮੇਲਨ ਕਰਵਾਇਆ ਗਿਆ ਸੀ, ਕਿਉਂਕਿ ਵਰਸਾਏ ਵਿਖੇ ਹੀ ਜਨਵਰੀ ਅਠਾਰਾਂ ਸੌ ਇਕਹੱਤਰ ਨੂੰ ਜਰਮਨ ਨੇ ਸਾਮਰਾਜ ਦੇ ਨਿਰਮਾਣ ਦਾ ਐਲਾਨ ਕੀਤਾ ਸੀ, ਠੀਕ ਆ, ਕਿ ਇੱਕ ਵਧੀਆ ਸਾਮਰਾਜ ਬਣਾਵਾਂਗੇ, ਜਰਮਨ ਨੇ ਕਿਹਾ ਸੀਗਾ ਵਰਸਾਏ ਵਿਖੇ। ਤਾਂ ਕਰਕੇ ਮਿੱਤਰ ਦੇਸ਼ਾਂ ਨੇ ਜਾਣ ਬੁੱਝ ਕੇ ਜਗ੍ਹਾ ਚੁਣੀ ਸੀ ਵਰਸਾਏ।
ਅਤੇ ਮਿੱਤਰ ਦੇਸ਼ਾਂ ਨੇ ਜਰਮਨ ਦਾ ਅਪਮਾਨ ਕਰਨ ਦੇ ਲਈ ਜਾਣਬੁੱਝ ਕੇ ਉਹੀ ਜਗ੍ਹਾ ਚੁਣੀ। ਇਸ ਸੰਧੀ ਦੀ ਮਿਤੀ ਵੀ ਅਠਾਈ ਜੂਨ ਇਸ ਕਰਕੇ ਰੱਖੀ ਕਿਉਂਕਿ ਆਰਕੀਡਿਊਕ ਦਾ ਕਤਲ ਵੀ ਇਸ ਤਰੀਕ ਨੂੰ ਹੀ ਹੋਇਆ ਸੀ, ਜੋ ਆਸਟਰੀਆ ਦਾ ਯੁਵਰਾਜ ਸੀ। ਤਾਂ ਆਪਾਂ ਫਸਟ ਵਰਲਡ ਵਾਰ ਦੇ ਵਿੱਚ ਪੜ੍ਹਿਆ ਸੀਗਾ, ਜਿਹੜਾ ਤਤਕਾਲੀ ਕਾਰਨ ਕੀ ਬਣਿਆ ਸੀਗਾ, ਆਰਕੀਡਿਊਕ ਦਾ ਕਤਲ ਹੋਇਆ ਸੀਗਾ ਅਠਾਈ ਜੂਨ ਨੂੰ, ਠੀਕ ਆ। ਤਾਂ ਜਾਣ ਬੁੱਝ ਕੇ ਤਰੀਕ ਅਠਾਈ ਜੂਨ ਰੱਖੀ ਗਈ ਸੀ ਤੇ ਜਾਣ ਬੁੱਝ ਕੇ ਹੀ ਜਗ੍ਹਾ ਵੀ ਵਰਸਾਈ ਚੁਣੀ ਗਈ ਸੀਗੀ ਤੇ ਸਾਰਾ ਕੁਝ ਜਰਮਨ ਨੂੰ ਨੀਵਾਂ ਦਿਖਾਉਣ ਦੇ ਲਈ ਕੀਤਾ ਗਿਆ ਸੀ। ਮਿੱਤਰ ਦੇਸ਼ਾਂ ਨੇ ਜਰਮਨ ਨੂੰ ਬਹੁਤ ਨੀਵਾਂ ਦਿਖਾਇਆ, ਠੀਕ ਆ। ਉਹਦੇ ਬਹੁਤ ਸਾਰੇ ਇਲਾਕੇ ਖੋਹ ਲਏ ਤੇ ਜਰਮਨ ਉੱਤੇ ਭਾਰੀ ਜਿਹੜੇ ਸੀ ਕਰਜ਼ੇ ਤੇ ਜੁਰਮਾਨੇ ਵੀ ਲਗਾਏ। ਤਾਂ ਇਹ ਸੰਧੀ ਹੋਈ ਸੀ, ਠੀਕ ਹੈ, ਮੋਸਟ ਇੰਪੋਰਟੈਂਟ ਹੈ। ਹੁਣ ਪੜ੍ਹਦੇ ਹਾਂ ਦੂਸਰਾ ਵਿਸ਼ਵ ਯੁੱਧ। ਦੂਸਰਾ ਵਿਸ਼ਵ ਯੁੱਧ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ ਚੱਲਿਆ। ਇੱਕ ਪਾਸੇ ਜਰਮਨ, ਇਟਲੀ, ਜਾਪਾਨ, ਰੋਮਾਨੀਆ ਸੀ ਤੇ ਦੂਸਰੇ ਪਾਸੇ ਇੰਗਲੈਂਡ, ਫਰਾਂਸ ਤੇ ਯੂ ਐਸ ਏ ਸੀ। ਇਹ ਵੀ ਬਹੁਤ ਭਿਆਨਕ ਯੁੱਧ ਰਿਹਾ। ਇਸ ਵਿੱਚ ਵੀ ਬਹੁਤ ਜਾਨੀ ਮਾਲੀ ਦਾ ਨੁਕਸਾਨ ਹੋਇਆ। ਤਾਂ ਜਿਹੜਾ ਸੈਕਿੰਡ ਵਰਲਡ ਵਾਰ ਸੀਗੀ, ਇਹ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ ਚੱਲੀ। ਇਹਦੇ ਵਿੱਚ ਵੀ ਦੋ ਗੁੱਟ ਬਣ ਗਏ, ਇੱਕ ਪਾਸੇ ਜਰਮਨ, ਇਟਲੀ, ਜਾਪਾਨ ਤੇ ਦੂਸਰੇ ਪਾਸੇ ਸੀ ਇੰਗਲੈਂਡ, ਫਰਾਂਸ ਤੇ ਯੂ ਐਸ ਏ। ਹੁਣ ਪੜ੍ਹਦੇ ਹਾਂ ਕਾਰਨ। ਕਾਰਨਾਂ ਦੇ ਵਿੱਚ ਜਿਹੜੀ ਫਸਟ ਪੁਆਇੰਟ ਆ ਜਾਂਦਾ ਵਰਸਾਈ ਦੀ ਸੰਧੀ, ਜਿਹੜਾ ਪਿੱਛੇ ਪੜ੍ਹਿਆ ਹੈਗਾ ਉਹ ਸਾਰਾ ਕੁਝ ਇਹਦੇ ਵਿੱਚ ਲਿਖ ਦੇਣਾ, ਠੀਕ ਆ। ਸੈਕਿੰਡ ਪੁਆਇੰਟ ਆ ਜਾਂਦਾ ਹੈਗਾ ਰਾਸ਼ਟਰੀ ਭਾਵਨਾ ਦਾ ਜਾਗਣਾ। ਇਹ ਵੀ ਦੂਸਰੇ ਵਿਸ਼ਵ ਯੁੱਧ ਦਾ ਮਹੱਤਵਪੂਰਨ ਕਾਰਨ ਰਿਹਾ। ਰਾਸ਼ਟਰੀ ਭਾਵਨਾ ਕੀ ਹੁੰਦੀ ਹੈ ਕਿ ਆਪਣੇ ਰਾਸ਼ਟਰ ਪ੍ਰਤੀ ਲੋਕਾਂ ਦਾ ਪਿਆਰ, ਸ਼ਰਧਾ। ਜਰਮਨ ਦੇ ਨਾਲ ਹੋਰ ਵੀ ਕਈ ਦੇਸ਼ਾਂ ਨਾਲ ਧੱਕਾ ਹੋਇਆ ਸੀ। ਤਾਂ ਆਪਾਂ ਪਿੱਛੇ ਵਰਸਾਈ ਦੀ ਸੰਧੀ ਵਿੱਚ ਪੜ੍ਹਿਆ ਕਿ ਜਿਹੜਾ ਜਰਮਨ ਸੀ ਉਹਦੇ ਨਾਲ ਬਹੁਤ ਧੱਕਾ ਹੋਇਆ, ਉਹਨੂੰ ਨੀਵਾਂ ਦਿਖਾਇਆ ਗਿਆ ਸੀ ਤੇ ਹੋਰ ਵੀ ਕਈ ਦੇਸ਼ਾਂ ਨਾਲ ਧੱਕਾ ਹੋ ਗਿਆ ਸੀ। ਜਰਮਨ ਦੇ ਕਈ ਇਲਾਕਿਆਂ ਨੂੰ ਮਿੱਤਰ ਦੇਸ਼ਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਉੱਥੋਂ ਦੇ ਲੋਕਾਂ ਨੇ ਆਪਣੇ ਜਰਮਨ ਨੂੰ ਸਹੀ ਮੰਨਦੇ ਸਨ ਉਹ, ਇਸ ਦੇ ਲਈ ਉਹਨਾਂ ਨੇ ਮਿੱਤਰ ਦੇਸ਼ਾਂ ਦਾ ਵਿਦਰੋਹ ਕੀਤਾ। ਤਾਂ ਜਰਮਨ ਦੇ ਜਿਹੜੇ ਇਲਾਕੇ ਮਿੱਤਰ ਦੇਸ਼ਾਂ ਨੇ ਖੋਹੇ ਸੀਗੇ, ਠੀਕ ਆ, ਉੱਥੋਂ ਦੇ ਜਿਹੜੇ ਲੋਕ ਸੀ ਉਹ ਆਪਦੇ ਦੇਸ਼ ਨੂੰ ਸਹੀ ਮੰਨਦੇ ਸੀਗੇ। ਤਾਂ ਕਰਕੇ ਉਹਨਾਂ ਨੇ ਜਿਹੜੇ ਮਿੱਤਰ ਦੇਸ਼ ਹਨ ਇੰਗਲੈਂਡ, ਫਰਾਂਸ, ਰੂਸ ਵਰਗੇ, ਉਹਨਾਂ ਦੇ ਉਹਨਾਂ ਨਾਲ ਵਿਦਰੋਹ ਕਰ ਦਿੱਤਾ ਉਹਨਾਂ ਦੇ ਵਿਰੁੱਧ, ਠੀਕ ਆ। ਨੈਕਸਟ ਪੁਆਇੰਟ ਆ ਜਾਂਦਾ ਹੈਗਾ ਖਰਾਬ ਆਰਥਿਕ ਹਾਲਤ। ਜਿੱਥੇ ਵੀ ਮਿੱਤਰ ਦੇਸ਼ ਲਿਖਿਆ ਹੋਗਾ ਉੱਥੇ ਤੁਸੀਂ ਸਮਝਣਾ ਫਰਾਂਸ, ਇੰਗਲੈਂਡ ਤੇ ਰੂਸ। ਜਿਹੜੇ ਮਿੱਤਰ ਦੇਸ਼ ਸੀ ਉਹਨਾਂ ਨੇ ਹਾਰੇ ਦੇਸ਼ਾਂ ਤੇ ਭਾਰੀ ਜੁਰਮਾਨੇ ਲਗਾਏ। ਉਹਨਾਂ ਦੀ ਹਾਲਤ ਤਾਂ ਪਹਿਲਾਂ ਹੀ ਯੁੱਧ ਵਿੱਚ ਖਰਾਬ ਹੋ ਗਈ ਸੀ, ਠੀਕ ਆ। ਤਾਂ ਯੁੱਧ ਦੇ ਵਿੱਚ ਬਹੁਤ ਹੀ ਧਨ ਵਰਤਿਆ ਗਿਆ ਸੀਗਾ। ਜਿਹੜੇ ਹਾਰ ਗਏ ਸੀ ਦੇਸ਼, ਉਹਨਾਂ ਤੋਂ ਉਹਨਾਂ ਦੀ ਪਹਿਲਾਂ ਹੀ ਆਰਥਿਕ ਹਾਲਤ ਖਰਾਬ ਸੀ, ਉੱਤੋਂ ਜਿਹੜੇ ਮਿੱਤਰ ਦੇਸ਼ ਹਨ ਉਹਨਾਂ ਉੱਤੇ ਭਾਰੀ ਜੁਰਮਾਨੇ ਉਹਨਾਂ ਨੇ ਲਾ ਦਿੱਤੇ ਸੀ।
ਮਿੱਤਰ ਦੇਸ਼ਾਂ ਵਿੱਚ ਸਾਰੇ ਵੱਧ ਤੋਂ ਵੱਧ ਧਨ ਇਕੱਠਾ ਕਰਨਾ ਚਾਹੁੰਦੇ ਸੀ, ਠੀਕ ਆ। ਤੇ ਜਿਹੜੇ ਫਰਾਂਸ, ਇੰਗਲੈਂਡ ਵਰਗੇ ਦੇਸ਼ ਸੀਗੇ, ਇਹ ਹਾਰੇ ਦੇਸ਼ਾਂ ਤੋਂ ਵੱਧ ਤੋਂ ਵੱਧ ਧਨ ਲੈਣਾ ਚਾਹੁੰਦੇ ਸੀ। ਇਟਲੀ ਭਾਵੇਂ ਜਿੱਤੇ ਹੋਏ ਦੇਸ਼ਾਂ ਦੇ ਨਾਲ ਸੀ, ਪਰੰਤੂ ਉਸ ਨੂੰ ਉਸਦਾ ਬਣਦਾ ਸਨਮਾਨ ਨਹੀਂ ਮਿਲਿਆ। ਇਸ ਲਈ ਦੂਸਰੇ ਵਿਸ਼ਵ ਯੁੱਧ ਵਿੱਚ ਉਹ ਜਰਮਨ ਦੇ ਨਾਲ ਆ ਕੇ ਮਿਲ ਗਿਆ, ਠੀਕ ਆ। ਤਾਂ ਇਸ ਇਟਲੀ ਆਪਾਂ ਪਿੱਛੇ ਪੜ੍ਹਿਆ ਸੀ ਫਸਟ ਵਰਲਡ ਵਾਰ ਦੇ ਵਿੱਚ, ਜਿਹੜੇ ਜਿੱਤੇ ਦੇਸ਼ ਸਨ ਉਹਨਾਂ ਨਾਲ ਇਟਲੀ ਸੀਗਾ, ਠੀਕ ਆ। ਬਾਕੀ ਦੇਸ਼ਾਂ ਨੇ ਆਪਦਾ ਆਪਦਾ ਸਨਮਾਨ ਲੈ ਲਿਆ ਸੀ, ਲੋਕ ਕਈ ਇਲਾਕੇ ਜਿੱਤ ਲਏ, ਧਨ ਲੈ ਲਿਆ, ਪਰ ਇਟਲੀ ਨੂੰ ਕੁਝ ਵੀ ਨਹੀਂ ਦਿੱਤਾ ਸੀਗਾ। ਤਾਂ ਇਟਲੀ ਨਾਲ ਬਹੁਤ ਧੱਕਾ ਹੋਇਆ ਸੀਗਾ। ਤਾਂ ਦੂਸਰੇ ਯੁੱਧ ਵਿੱਚ ਉਹ ਜਰਮਨ ਨਾਲ ਰਲ ਜਾਂਦਾ ਹੈਗਾ ਤੇ ਆਪਦੀ ਹਾਰ ਦਾ ਬਦਲਾ ਲੈਣਾ ਚਾਹੁੰਦਾ, ਇਹ ਵੀ ਇੱਕ ਕਾਰਨ ਰਿਹਾ। ਨੈਕਸਟ ਪੁਆਇੰਟ ਆ ਜਾਂਦਾ ਲੋਕਤੰਤਰ ਅਤੇ ਤਾਨਾਸ਼ਾਹ ਵਿੱਚ ਟਾਕਰਾ। ਤਾਂ ਪਹਿਲਾ ਵਿਸ਼ਵ ਯੁੱਧ ਤੋਂ ਬਾਅਦ ਇਟਲੀ ਦੇ ਵਿੱਚ ਫਾਂਸੀਵਾਦ ਦਾ ਜਨਮ ਹੋਇਆ, ਜਿਸ ਦਾ ਸੰਗਠਨ ਮੁਸੋਲਿਨੀ ਨੇ ਕੀਤਾ। ਤਾਂ ਇਟਲੀ ਦੇ ਵਿੱਚ ਫਾਂਸੀਵਾਦ ਨਾਂ ਦਾ ਇੱਕ ਦਲ ਆਇਆ, ਜਿਹਦਾ ਸਮਰਥਨ ਜਿਹੜਾ ਸੀਗਾ, ਨੇਤਾ ਕੌਣ ਸੀ? ਮੁਸੋਲਿਨੀ ਸੀ। ਉਹਨੇ ਇਸ ਜਿਹੜੇ ਦਲ ਨੂੰ ਬਹੁਤ ਉਤਸ਼ਾਹਿਤ ਕੀਤਾ, ਇਟਲੀ ਦੇ ਲੋਕ ਇਹਦੇ ਅੰਡਰ ਆ ਗਏ, ਮੁਸੋਲਿਨੀ ਦੀ ਗੱਲ ਮੰਨਣ ਲੱਗੇ, ਠੀਕ ਆ। ਤਾਂ ਉੱਥੇ ਤਾਨਾਸ਼ਾਹੀ ਫੈਲ ਗਈ। ਜਰਮਨ ਦੇ ਵਿੱਚ ਹਿਟਲਰ ਦੇ ਅਧੀਨ ਨਾਜ਼ੀਵਾਦ ਦਾ ਜਨਮ ਹੋਇਆ। ਇੱਥੇ ਨਾਜ਼ੀਵਾਦ ਕਰ ਲਿਓ, ਤਾਂ ਨਾਜ਼ੀਵਾਦ ਦਾ ਜਨਮ ਹੋਇਆ। ਹੁਣ ਯੂਰਪ ਦੇ ਵਿੱਚ ਯੂਰਪ ਦੇ ਵਿੱਚ ਤਾਨਾਸ਼ਾਹ ਤੇ ਲੋਕਤੰਤਰ ਦੋਵੇਂ ਬਣ ਗਈਆਂ ਸੀ, ਦੋ ਸੰਸਥਾਵਾਂ ਬਣ ਗਈਆਂ ਸੀ। ਜਦ ਤਾਨਾਸ਼ਾਹ ਤੇ ਲੋਕਤੰਤਰ ਇਕੱਠੇ ਬਣ ਜਾਂਦੇ ਆ ਜਾਂ ਮਿਲਦੇ ਆ, ਤਾਂ ਇਹਨਾਂ ਦੇ ਵਿੱਚ ਯੁੱਧ ਦੀ ਸੰਭਾਵਨਾ ਜਿਹੜੀ ਆ ਹੋਰ ਵੱਧ ਜਾਂਦੀ ਹੈਗੀ ਆ, ਠੀਕ ਆ। ਤਾਂ ਕਰਕੇ ਇਹ ਵੀ ਦੂਸਰੇ ਵਿਸ਼ਵ ਯੁੱਧ ਦਾ ਕਾਰਨ ਰਿਹਾ। ਨੈਕਸਟ ਆਉਂਦਾ ਨਿਸ਼ਸਤਰੀਕਰਨ। ਨਿਸ਼ਸਤਰੀਕਰਨ ਦੇ ਵੀ ਸ਼ਾਰਟ ਕੁਐਸਚਨ ਆ ਜਾਂਦਾ ਕਿ ਨਿਸ਼ਸਤਰੀਕਰਨ ਕੀ ਹੁੰਦਾ। ਨਿਸ਼ਸਤਰੀਕਰਨ ਦਾ ਮਤਲਬ ਹੁੰਦਾ ਘੱਟ ਸੈਨਾ। ਵਰਸਾਏ ਦੀ ਸੰਧੀ ਅਨੁਸਾਰ ਜਰਮਨ ਦੀ ਸੈਨਾ ਘੱਟ ਕਰ ਦਿੱਤੀ ਗਈ ਸੀ, ਪਰ ਹਿਟਲਰ ਨੇ ਜਰਮਨ ਦੇ ਵਿੱਚ ਸੈਨਾ ਵਧਾਉਣੀ ਜਿਹੜੀ ਉਹ ਸ਼ੁਰੂ ਕਰ ਦਿੱਤੀ, ਵਧਾ ਦਿੱਤੀ, ਜਿਸ ਨਾਲ ਸੰਧੀ ਖਤਮ ਹੋ ਗਈ, ਠੀਕ ਆ। ਤਾਂ ਵਰਸਾਏ ਦੀ ਸੰਧੀ ਅਨੁਸਾਰ ਇਹ ਕਿਹਾ ਗਿਆ ਸੀ ਕਿ ਜਰਮਨ ਦੇ ਵਿੱਚ ਬਹੁਤ ਘੱਟ ਸੈਨਾ ਰੱਖੀ ਜਾਵੇਗੀ ਤਾਂ ਜੋ ਜਰਮਨ ਫਿਰ ਤੋਂ ਵਿਦਰੋਹ ਨਾ ਕਰੇ। ਪਰ ਜਦੋਂ ਜਰਮਨ ਦੇ ਵਿੱਚ ਨਾਜ਼ੀਵਾਦ ਦਾ ਸਮਰਥਨ ਹੁੰਦਾ ਹੈਗਾ, ਹਿਟਲਰ ਕਰਦਾ ਹੈਗਾ, ਤਾਂ ਹਿਟਲਰ ਹੌਲੀ ਹੌਲੀ ਆਪਦੀ ਸੈਨਾ ਜਿਹੜੀ ਉਹ ਵਧਾਉਣ ਲੱਗ ਪੈਂਦਾ ਜਰਮਨ ਦੇ ਵਿੱਚ, ਜਿਹਦੇ ਨਾਲ ਵਰਸਾਏ ਦੀ ਸੰਧੀ ਜਿਹੜੀ ਉਹ ਭੰਗ ਹੋ ਜਾਂਦੀ ਹੈਗੀ ਆ। ਇਸ ਦੇ ਨਾਲ ਹੋਰ ਦੇਸ਼ ਵੀ ਆਪਣੇ ਆਪਣੇ ਦੇਸ਼ਾਂ ਦੇ ਵਿੱਚ ਸੈਨਾ ਭਰਤੀ ਕਰਨ ਲੱਗ ਪੈਂਦੇ ਆ, ਠੀਕ ਆ। ਤਾਂ ਹਿਟਲਰ ਨੂੰ ਦੇਖ ਕੇ, ਕਿਉਂਕਿ ਹੁਣ ਵਰਸਾਏ ਦੀ ਸੰਧੀ ਉਹਨੇ ਭੰਗ ਕਰ ਤਾਂ ਦਿੱਤੀ ਸੀ, ਤੇ ਜਿਹੜੇ ਹੋਰ ਵੀ ਦੇਸ਼ ਹਾਰੇ ਸੀਗੇ ਉਹ ਵੀ ਆਪਦੇ ਦੇਸ਼ਾਂ ਦੇ ਵਿੱਚ ਹੌਲੀ ਹੌਲੀ ਸੈਨਾ ਵਧਾਉਣ ਲੱਗ ਪੈਂਦੇ ਆ।
ਤਾਂ ਇਹ ਵੀ ਇੱਕ ਕਾਰਨ ਰਿਹਾ। ਨੈਕਸਟ ਆ ਜਾਂਦਾ ਇੰਗਲੈਂਡ ਅਤੇ ਫਰਾਂਸ ਵਿੱਚ ਮਤਭੇਦ। ਇੰਗਲੈਂਡ ਤੇ ਫਰਾਂਸ ਸੀ ਜਿਹੜੇ ਮਿੱਤਰ ਦੇਸ਼ਾਂ ਵਿੱਚ, ਜਿੱਤੇ ਹੋਏ ਦੇਸ਼ਾਂ ਦੇ ਵਿੱਚ ਸਨ। ਭਾਵੇਂ ਪਹਿਲੇ ਮਹਾਯੁੱਧ ਦੇ ਵਿੱਚ ਇੰਗਲੈਂਡ ਅਤੇ ਫਰਾਂਸ ਇਕੱਠੇ ਲੜੇ, ਪਰ ਬਾਅਦ ਵਿੱਚ ਉਹਨਾਂ ਵਿਚਕਾਰ ਮਤਭੇਦ ਹੋ ਗਏ। ਇੰਗਲੈਂਡ ਯੂਰਪ ਦੇ ਵਿੱਚ ਸ਼ਾਂਤੀ ਚਾਹੁੰਦਾ ਸੀ, ਪਰ ਫਰਾਂਸ ਯੂਰਪ ਉੱਤੇ ਰਾਜ ਕਰਨਾ ਚਾਹੁੰਦਾ ਸੀ। ਫਰਾਂਸ ਨੂੰ ਸੀ ਕਿ ਉਹ ਸਾਰੇ ਯੂਰਪ ਦੇ ਉੱਤੇ ਰਾਜ ਕਰੇ, ਸਾਰੇ ਉਸਦੇ ਅਧੀਨ ਹੋਣ, ਪਰ ਇੰਗਲੈਂਡ ਚਾਹੁੰਦਾ ਸੀ ਕਿ ਚਾਰੇ ਪਾਸੇ ਹੁਣ ਸ਼ਾਂਤੀ ਫੈਲੇ। ਇਹਨਾਂ ਦੀ ਆਪਸੀ ਫੁੱਟ ਦਾ ਲਾਭ ਹਿਟਲਰ ਨੇ ਚੁੱਕਿਆ। ਉਹ ਜਰਮਨ ਦੇ ਵਿੱਚ ਆਪਣੀਆਂ ਗਤੀਵਿਧੀਆਂ ਕਰਦਾ ਰਿਹਾ। ਤਾਂ ਜਦ ਇਹਨਾਂ ਦੇ ਵਿੱਚ ਮਤਭੇਦ ਚੱਲ ਰਹੇ ਸੀ, ਤਾਂ ਹਿਟਲਰ ਜਿਹੜਾ ਸੀਗਾ ਉਹ ਜਰਮਨ ਦੇ ਵਿੱਚ ਆਪਣੀਆਂ ਗਤੀਵਿਧੀਆਂ ਕਰਦਾ ਰਿਹਾ, ਜਿਹਦੇ ਕਰਕੇ ਉਹਨੇ ਆਪਦੀ ਫੌਜ ਬਣਾਈ ਤੇ ਆਪਦੇ ਜਰਮਨ ਨੂੰ ਜਿਹੜਾ ਮਜ਼ਬੂਤ ਕਰ ਲਿਆ ਸੀ। ਇਹ ਵੀ ਇੱਕ ਯੁੱਧ ਦਾ ਕਾਰਨ ਰਿਹਾ। ਨੈਕਸਟ ਪੁਆਇੰਟ ਆ ਜਾਂਦਾ ਹੈਗਾ ਰਾਸ਼ਟਰੀ ਸੰਘ ਦੀ ਅਸਫਲਤਾ। ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਰਾਸ਼ਟਰੀ ਸੰਘ ਬਣਾਇਆ ਗਿਆ ਕਿ ਇੱਕ ਸਾਰੇ ਦੇਸ਼ਾਂ ਨੇ, ਕੁਝ ਦੇਸ਼ਾਂ ਨੇ ਰਲ ਕੇ ਇੱਕ ਸੰਘ ਬਣਾਇਆ ਗਿਆ ਸੀਗਾ ਤਾਂ ਜੋ ਯੂਰਪ ਦੇ ਵਿੱਚ ਸ਼ਾਂਤੀ ਬਣਾਈ ਜਾ ਸਕੇ, ਠੀਕ ਆ। ਪਰ ਹੌਲੀ ਹੌਲੀ ਇਸ ਸੰਘ ਦੇ ਵਿੱਚ ਬਹੁਤ ਸਾਰੇ ਦੇਸ਼ ਮਿਲ ਗਏ। ਪਹਿਲਾਂ ਬਹੁਤ ਕੁਝ ਦੇਸ਼ ਸੀ, ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਸੌਖਾ ਸੀ ਸੰਘ ਨੂੰ, ਠੀਕ ਆ। ਪਰ ਹੌਲੀ ਹੌਲੀ ਨਵੇਂ ਦੇਸ਼ ਜੁੜਦੇ ਗਏ, ਜਿਹਦੇ ਕਰਕੇ ਸੰਘ ਜਿਹੜਾ ਸੀਗਾ ਇਹ ਸੰਗਠਨ ਬਹੁਤ ਵੱਡਾ ਹੋ ਗਿਆ, ਇਸ ਉੱਤੇ ਕੰਟਰੋਲ ਜਿਹੜਾ ਘਟ ਗਿਆ ਤੇ ਜਿਹੜੇ ਇਹਨਾਂ ਦੇ ਵਿੱਚ ਦੇਸ਼ ਸਨ, ਇਹਨਾਂ ਦੇ ਵਿੱਚ ਆਪਸੀ ਈਰਖਾ ਵੱਧ ਗਈ, ਠੀਕ ਆ। ਇਸ ਸੰਘ ਦੇ ਜਿਹੜੇ ਮੈਂਬਰ ਸਨ ਦੇਸ਼, ਤਾਂ ਇਹਨਾਂ ਦੇ ਵਿੱਚ ਆਪਸੀ ਈਰਖਾ ਵੱਧ ਗਈ, ਜਿਸ ਕਰਕੇ ਰਾਸ਼ਟਰੀ ਸੰਘ ਸ਼ਾਂਤੀ ਕਾਇਮ ਕਰਨ ਦੇ ਵਿੱਚ ਅਸਫਲ ਰਿਹਾ। ਇਹ ਵੀ ਦੂਸਰੇ ਵਿਸ਼ਵ ਯੁੱਧ ਦਾ ਕਾਰਨ ਬਣਿਆ। ਨੈਕਸਟ ਪੁਆਇੰਟ ਆ ਜਾਂਦਾ ਹੈਗਾ ਇੰਗਲੈਂਡ ਦੀ ਜਰਮਨ ਨਾਲ ਨਰਮੀ। ਇੰਗਲੈਂਡ ਸੀਗਾ ਇਹ ਸ਼ਾਂਤੀ ਚਾਹੁੰਦਾ ਸੀ ਯੂਰਪ ਦੇ ਵਿੱਚ, ਤਾਂ ਇਹਨੇ ਜਰਮਨ ਨਾਲ ਜਰਮਨ ਦੇ ਨਾਲ ਵੀ ਨਰਮੀ ਜਿਹੜੀ ਰੱਖੀ ਸੀਗੀ। ਇੰਗਲੈਂਡ ਜਰਮਨ ਵਿੱਚ ਸਥਾਈ ਸ਼ਾਂਤੀ ਦੇ ਹੱਕ ਵਿੱਚ ਸੀ। ਇਸ ਦਾ ਲਾਭ ਹਿਟਲਰ ਨੇ ਚੁੱਕਿਆ। ਤਾਂ ਇੰਗਲੈਂਡ ਜਿਹੜਾ ਸੀ ਜਰਮਨੀ ਨਾਲ ਬਹੁਤ ਨਰਮ ਵਿਵਹਾਰ ਕਰਦਾ ਸੀ, ਪਰ ਇਹਦਾ ਲਾਭ ਹਿਟਲਰ ਨੇ ਚੱਕਿਆ। ਉਸਨੇ ਇੰਗਲੈਂਡ ਦੀ ਨਰਮੀ ਕਰਕੇ ਵਰਸਾਏ ਦੀਆਂ ਸੰਧੀ ਦੀਆਂ ਸ਼ਰਤਾਂ ਭੰਗ ਕਰ ਦਿੱਤੀਆਂ ਅਤੇ ਅਤੇ ਆਪਣੀ ਸੈਨਾ ਜਿਹੜੀ ਉਹ ਵਧਾਉਂਦਾ ਗਿਆ ਸੀਗਾ, ਠੀਕ ਆ। ਆਪਦੀ ਸ਼ਕਤੀ ਵਧਾਉਂਦਾ ਗਿਆ ਸੀ, ਸੈਨਾ ਵਧਾਉਂਦਾ ਗਿਆ ਸੀ। ਬਾਅਦ ਵਿੱਚ ਇੰਗਲੈਂਡ ਸਿਰਫ ਜਰਮਨੀ ਵੱਲ ਦੇਖਦਾ ਹੀ ਰਹਿ ਗਿਆ। ਇਹ ਵੀ ਦੂਸਰੇ ਵਿਸ਼ਵ ਯੁੱਧ ਦਾ ਕਾਰਨ ਬਣਿਆ। ਤਾਂ ਇੰਗਲੈਂਡ ਦੇ ਨਰਮੀ ਸੁਭਾਅ ਕਰਕੇ ਵੀ ਦੂਸਰਾ ਵਿਸ਼ਵ ਯੁੱਧ ਹੋਇਆ।
ਨੈਕਸਟ ਪੁਆਇੰਟ ਆ ਜਾਂਦਾ ਯੂਰਪ ਦੀ ਦੋ ਧੜਿਆਂ ਵਿੱਚ ਵੰਡ। ਪਹਿਲੇ ਵਿਸ਼ਵ ਯੁੱਧ ਵਾਂਗ ਦੂਸਰੇ ਵਿਸ਼ਵ ਯੁੱਧ ਸਮੇਂ ਯੂਰਪ ਦੋ ਗੁੱਟਾਂ ਦੇ ਵਿੱਚ ਵੰਡਿਆ ਗਿਆ ਸੀ। ਇੱਕ ਪਾਸੇ ਸੀ ਜਰਮਨੀ, ਇਟਲੀ, ਜਾਪਾਨ ਆਦਿ ਦੇਸ਼ ਸਨ, ਜਿਨ੍ਹਾਂ ਨੂੰ ਐਕਸੈਸ ਪਾਵਰ ਜਾਂ ਧੁਰੀ ਰਾਸ਼ਟਰ ਵੀ ਕਿਹਾ ਜਾਂਦਾ ਸੀ, ਜਦ ਕਿ ਦੂਜੇ ਪਾਸੇ ਇੰਗਲੈਂਡ, ਫਰਾਂਸ ਸਨ, ਜਿਨ੍ਹਾਂ ਨੂੰ ਮਿੱਤਰ ਦੇਸ਼ ਕਿਹਾ ਜਾਂਦਾ ਸੀ। ਤਾਂ ਜਦੋਂ ਯੂਰਪ ਦੇ ਵਿੱਚ ਦੋ ਧੜੇ ਬਣ ਗਏ, ਦੋ ਗੁੱਟ ਬਣ ਗਏ, ਤਾਂ ਇਹਨਾਂ ਦੇ ਵਿੱਚ ਯੁੱਧ ਦੀ ਸੰਭਾਵਨਾ ਹੋਰ ਵੀ ਵੱਧ ਗਈ, ਤਾਂ ਇਹ ਵੀ ਯੁੱਧ ਦਾ ਕਾਰਨ ਬਣਿਆ। ਦੋਵੇਂ ਧੜਿਆਂ ਵੱਲੋਂ ਯੁੱਧ ਦੀਆਂ ਤਿਆਰੀਆਂ। ਉੱਨੀ ਸੌ ਉਨਤਾਲੀ ਈਸਵੀ ਤੋਂ ਕੁਝ ਪਹਿਲਾਂ ਦੋਵੇਂ ਧੜਿਆਂ ਦੇ ਦੇਸ਼ਾਂ ਨੇ ਆਪਣੀ ਸੁਰੱਖਿਆ ਦੇ ਬਹਾਨੇ ਨਾਲ ਜ਼ਬਰਦਸਤ ਤਰੀਕੇ ਨਾਲ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਵੱਖ-ਵੱਖ ਦੇਸ਼ਾਂ ਨੇ ਕਿਲਾਬੰਦੀ ਕਰ ਦਿੱਤੀ। ਤਾਂ ਦੇਸ਼ ਸੀਗੇ ਜਿਹੜੇ ਵੱਖ-ਵੱਖ ਦੇਸ਼ ਸੀਗੇ, ਉਹ ਕਹਿੰਦੇ ਕਿ ਆਪਦੇ ਦੇਸ਼ ਦੀ ਸੁਰੱਖਿਆ ਦੇ ਲਈ ਅਸੀਂ ਸੈਨਾ ਬਣਾ ਰਹੇ ਹਾਂ। ਤਾਂ ਇੱਕ ਨੂੰ ਦੇਖ ਕੇ ਦੂਸਰੇ ਵੀ ਲੱਗ ਗਏ। ਉਹਨਾਂ ਨੇ ਆਪਦੇ ਜਿਹੜੇ ਕਿਲ੍ਹੇ ਸੀਗੇ ਉਹ ਵੀ ਮਜ਼ਬੂਤ ਕਰਨੇ ਸ਼ੁਰੂ ਕਰ ਦਿੱਤੇ। ਇਸ ਤੋਂ ਇਲਾਵਾ ਜੋ ਪ੍ਰਮੁੱਖ ਦੇਸ਼ ਸਨ, ਉਹਨਾਂ ਨੇ ਵੱਧ ਤੋਂ ਵੱਧ ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ, ਜਿਸ ਦੇ ਨਾਲ ਯੁੱਧ ਦਾ ਵਾਤਾਵਰਨ ਤਿਆਰ ਹੋ ਗਿਆ। ਹੁਣ ਸਾਰੇ ਆਪਦੀਆਂ ਆਪਦੀਆਂ ਸੈਨਾ ਤਿਆਰ ਕਰ ਰਹੇ ਸਨ, ਇਸ ਕਰਕੇ ਸਾਰਿਆਂ ਨੂੰ ਲੱਗਣ ਲੱਗ ਪਿਆ ਕਿ ਯੁੱਧ ਹੋਣਾ ਸੁਭਾਵਿਕ ਹੈ। ਹੁਣ ਲਾਸਟ ਪੁਆਇੰਟ ਪੜ੍ਹਦੇ ਹਾਂ ਜਾਂ ਤਤਕਾਲੀ ਕਾਰਨ ਕੀ ਹੋਇਆ ਸੀ। ਜਰਮਨ ਦਾ ਪੋਲੈਂਡ ਉੱਤੇ ਹਮਲਾ। ਉੱਨੀ ਸੌ ਉਨਤਾਲੀ ਦੇ ਮੱਧ ਤੱਕ ਮਹਾਯੁੱਧ ਲਈ ਲੋੜੀਂਦੀ ਸਮੱਗਰੀ ਇਕੱਠੀ ਹੋ ਗਈ। ਹਿਟਲਰ ਵੱਲੋਂ ਪੋਲੈਂਡ ਉੱਤੇ ਹਮਲੇ ਨੇ ਇਸ ਉੱਤੇ ਬਾਰੂਦ ਦਾ ਕੰਮ ਕੀਤਾ। ਤਾਂ ਜਿਹੜਾ ਹਿਟਲਰ ਸੀਗਾ ਉਹ ਯੁੱਧ ਕਰਨਾ ਹੀ ਚਾਹੁੰਦਾ ਸੀਗਾ, ਠੀਕ ਆ, ਤਾਂ ਕਰਕੇ ਉਸਨੇ ਜਾਣ ਬੁੱਝ ਕੇ ਪੋਲੈਂਡ ਉੱਤੇ ਹਮਲਾ ਕੀਤਾ ਸੀ, ਕਿਉਂਕਿ ਇੰਗਲੈਂਡ ਤੇ ਫਰਾਂਸ ਵਰਗੇ ਦੇਸ਼ ਪੋਲੈਂਡ ਦਾ ਸਾਥ ਦਿੰਦੇ ਸਨ। ਤਾਂ ਕਰਕੇ ਜਿਹੜਾ ਹਿਟਲਰ ਸੀ ਉਸਨੇ ਪੋਲੈਂਡ ਉੱਤੇ ਹਮਲਾ ਕੀਤਾ ਤਾਂ ਜੋ ਇੰਗਲੈਂਡ ਤੇ ਫਰਾਂਸ ਦੇ ਵਿਰੁੱਧ ਆਉਣ। ਪਹਿਲੀ ਸਤੰਬਰ ਉੱਨੀ ਸੌ ਉਨਤਾਲੀ ਈਸਵੀ ਹਿਟਲਰ ਨੇ ਪੋਲੈਂਡ ਉੱਤੇ ਹਮਲਾ ਕਰ ਦਿੱਤਾ। ਤਿੰਨ ਸਤੰਬਰ ਨੂੰ ਇੰਗਲੈਂਡ ਅਤੇ ਫਰਾਂਸ ਨੇ ਯੁੱਧ ਸਮਾਪਤ ਕਰਨ ਲਈ ਕਿਹਾ ਸੀ। ਤਾਂ ਜਦੋਂ ਇੱਕ ਸਤੰਬਰ ਨੂੰ ਉੱਨੀ ਸੌ ਉਨਤਾਲੀ ਨੂੰ ਇੰਗਲੈਂਡ, ਜਿਹੜਾ ਹਿਟਲਰ ਹੈਗਾ, ਉਹ ਪੋਲੈਂਡ ਉੱਤੇ ਹਮਲਾ ਕਰਦਾ, ਤਾਂ ਉਹਦੇ ਦੋ ਦਿਨਾਂ ਬਾਅਦ ਤਿੰਨ ਸਤੰਬਰ ਨੂੰ ਇੰਗਲੈਂਡ ਤੇ ਫਰਾਂਸ ਉਸ ਨੂੰ ਯੁੱਧ ਸਮਾਪਤ ਕਰਨ ਲਈ ਕਹਿੰਦੇ ਆ, ਪਰ ਜਿਹੜਾ ਹੈਗਾ ਜਰਮਨੀ ਉਹ ਇਹਦੀ ਪਰਵਾਹ ਨਹੀਂ ਕਰਦਾ, ਠੀਕ ਆ, ਜਿਸ ਕਰਕੇ ਉਹਨਾਂ ਨੇ ਵੀ ਯੁੱਧ ਦਾ ਐਲਾਨ ਕਰ ਦਿੱਤਾ। ਤਾਂ ਬਹੁਤ ਸਾਰੇ ਜਿਹੜੇ ਦੇਸ਼ ਸਨ ਇਸ ਦੀ ਲਪੇਟ ਵਿੱਚ ਆ ਗਏ, ਤਾਂ ਬਹੁਤ ਹੀ ਭਿਆਨਕ ਦੂਸਰਾ ਵਿਸ਼ਵ ਯੁੱਧ ਜਿਹੜਾ ਹੋਇਆ, ਠੀਕ ਆ। ਤਾਂ ਇਸ ਦੇ ਵਿੱਚ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ। ਤਾਂ ਜੇਕਰ ਇਹਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਨਤੀਜੇ ਪਹਿਲੇ ਵਿਸ਼ਵ ਯੁੱਧ ਵਾਲੇ ਤੇ ਸੇਮ ਹੀ ਰਹਿਣਗੇ, ਇਹਨਾਂ ਵਿੱਚ ਬਹੁਤ ਘੱਟ ਅੰਤਰ ਹੋਊਗਾ, ਕੁਝ ਪੁਆਇੰਟ ਹੀ ਜਿਹੜੇ ਹੋਣਗੇ ਉਹ ਵੱਖਰੇ ਹੋਣਗੇ, ਤਾਂ ਮੋਸਟਲੀ ਸੇਮ ਹੀ ਰਹਿਣਗੇ।
ਤਾਂ ਨੈਕਸਟ ਵੀਡੀਓ ਵਿੱਚ ਦੇਖਾਂਗੇ ਰੂਸ ਦੀ ਕ੍ਰਾਂਤੀ। ਤਾਂ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ, ਠੀਕ ਆ, ਤੇ ਵੱਧ ਤੋਂ ਵੱਧ ਜਿਹੜੇ ਸਬਸਕ੍ਰਾਈਬ ਉਹ ਕੰਪਲੀਟ ਕਰਵਾ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।